ਜਿਹੜੇ ਪੰਜਾਬ ਪਚਾਓ ਯਾਤਰਾ ਕਰ ਰਹੇ ਐ ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ 1985 86 ਚ ਬਾਦਲ ਫੈਮਿਲੀ ਨੇ 86 ਕ ਨਾਲ 16 ਮਰਲੇ ਜ਼ਮੀਨ ਖਰੀਦੀ ਪੱਲਨਪੁਰ ਪਿੰਡ ਦੀ 23 ਕਨਾਲ 16 ਮਰਲੇ ਲੈਂਡ 57 2013 ਨੂੰ ਤਾਜ ਟ੍ਰੈਵਲ ਤੋਂ ਖਰੀਦ ਲਈ ਆਪਦੀ ਹੋਈ ਕੰਪਨੀ ਨੇ ਆਪਦੀ ਕੰਪਨੀ ਨੂੰ ਜ਼ਮੀਰ ਵੇਚਤੀ 183225 ਸੁਖੀਰ ਵਾਲ ਦੇ ਨਾਮ ਤੇ ਹਰਸਿਮਰਤ ਕੌਰ ਦੇ ਨਾਮ ਤੇ 81500 ਸ਼ੇਅਰ ਨੇ ਤੇ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਦੇ ਨਾਮ ਤੇ 53550 ਸ਼ੇਅਰ ਨੇ ਐਸਜੀਐਸਟੀ ਯਾਨੀ ਕਿ ਸਟੇਟ ਦਾ ਜੀਐਸਟੀ ਤੇ ਵੈਟ 75% ਪਲੱਸ ਵੈਟ 75% ਐਸਜੀ ਐਸਜੀਐਸਟੀ ਏ ਉਹਨਾਂ ਨੇ ਮਾਫ ਕਰਵਾ ਲਈ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊ ਗਵਰਨਮੈਂਟ ਨੂੰ ਟੋਟਲ ਕਿੰਨੇ ਦਾ ਬਣਦਾ ਹੈ 85 ਕਰੋੜ 84 ਲੱਖ 50 ਹਜ਼ਾਰ ਇਲੈਕਟ੍ਰਿਸਿਟੀ ਡਿਊਟੀ 100% ਮਾਫ ਫॉर 10 ইয়ার্স ਪਰ ਐਨ ਨੂੰ ਕਿੰਨੀ ਮਿਲਣੀ ਹੈ 11 ਕਰੋੜ 44 ਲੱਖ 60 ਹਜ਼ਾਰ ਦੈਨ ਹੋਟਲ ਵੱਡਾ ਹੈ ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ भी से नहीं क्या टोटल हो गया जीब करोड़ तिहत्तर जान के एक सौ अठ करोड़ तिहत्तर लाख सत्तर हजार अरब हो गया ना एक अरब अठ करोड़ तिहत्तर लख रुपया गरीब परिवार है सदू दिता नहीं जाना सो माफ ਲੋਕਾਂ ਦਾ ਪੈਸਾ ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ ਬਾਕੀਆਂ ਤੇ ਲੱਗੂਗਾ ਸੋ ਇਹ ਕੰਮ ਇਹਨਾਂ ਨੇ ਗਰੀਬ ਪਰਿਵਾਰ ਨੇ ਕੀਤੇ ਨੇ ਜੀ ਤੇ ਮੇਰੇ ਕੋਲੇ ਕੱਲੇ-ਕੱਲੇ ਡਿਪਾਰਟਮੈਂਟ ਦੀ ਵੀ ਪਈ ਐ ਇਹ 10 ਸਾਲ ਦੀ ਇੰਜੈਕਸ਼ਨ ਐ 10 ਸਾਲ ਦੀ ਬਿਜਲੀ ਦੀ ਪਈ ਐ ਸਾਰੇ ਅਫਸਰਾਂ ਦੇ ਸਾਈਨ ਪਏ ਨੇ ਅਫਸਰ ਕੀ ਕਰਨ ਜੋ ਕਹਿਣਾ ਵੀ ਆ ਕਰ ਦੋ ਸਾਈਨ ਕਰ ਦੇਣ ਕੇਸ ਮੈਂ ਤਾਂ ਹੁਣ ਜਦੋਂ ਜਦੋਂ ਜਾਊਗਾ ਹੁਣ ਜਦੋਂ ਮੈਨੂੰ ਸੰਮਨ ਤਾਂ ਮਿਲੋਗੇ ਮੈਂ ਇਹ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨੈਰ ਤਾਂ ਛੋਟੀ ਜਿਹੀ ਗੱਲ ਹੈ ਜੀ ਆ ਵੀ ਦੇਖੋ ਹਜੇ ਬਸਾਂ ਵਾਲਾ ਪਿਆ ਹੈ ਹਜੇ ਹਜੇ ਹੋਰ ਬਹੁਤ ਕੁਝ ਪਿਆ ਹੈ ਕਿ 1 ارب 8 ਕਰੋੜ 70 ਲੱਖ 50000 ਰੁਪਈਆ ਜਨਤਾ ਦਾ ਪੈਸਾ ਗਰੀਬਾਂ ਦਾ ਇਹਨਾਂ ਨੇ ਆਪਦੇ ਹੋਟਲ ਲਈ ਮਾਫ ਕਰਵਾਇਆ ਤੇ ਅੱਜ ਉਹ ਜਿਹੜਾ সুইমিং ਪੂਲ ਹੈ ਉਹ ਜਿਹੜਾ ਪਾਣੀ ਘਟਾ ਹੈ ਉਹ ਚ ਲੋਕਾਂ ਦੀ ਤਕਰੀਬਾਂ ਦਾ ਖੂਨ ਜ਼ਿਆਦਾ ਸੋ ਕਾਰਵਾਈ ਜੋ ਵੀ ਸਖਤ ਤੋਂ ਸਖਤ ਕਰਨੀ ਪਈ ਅਸੀਂ ਕਰਾਂਗੇ ਤੇ ਅੱਜ ਦੀ ਹੈ ਜਿਹੜੀ ਪ੍ਰੈਸ ਕਾਨਫਰੰਸ ਹੈ ਇਹਦੇ ਵਿੱਚ ਮੈਂ ਜਿਹੜਾ ਸੁਖ ਵਿਲਾਸ ਹੋਟਲ ਹੈ 7 ਸਟਾਰ ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ 4 ਤੋਂ 5 ਲੱਖ ਵੀ ਹੈ ਹਰ ਕਮਰੇ ਦੇ ਪਿੱਛੇ ਪੂਲ ਹੈ ਉਦੇ ਬਾਰੇ ਮੈਂ ਜਾਣਕਾਰੀ ਦੇਣੀ ਹੈ ਅਸਲ ਚ ਉਹਦਾ ਨਾਮ ਸੁਖ ਵਿਲਾਸ ਨਹੀਂ ਹੈਗਾ ਉਹਦਾ ਨਾਮ ਹੈਗਾ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ ਨਾਂ ਤੇ ਪੱਲਨਪੁਰ ਪਿੰਡ ਹੈ ਮਾਜਰੀ ਬਲੋਕ ਦਾ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਇਹਦੀ ਸ਼ੁਰੂਆਤ ਹੁੰਦੀ ਹੈ ਮੈਟਰੋ ईको ग्रीन रिजॉर्ट शुरुआत हों जो उन्नीस सौ पचासी बादल फैमिली ने छियासी कनाल सोलह मरले जमीन खरीदी पलनपुर पिंड दी। ਤੋਂ ਤੋਂ ਬਾਅਦ ਕਿਉਂਕਿ ਇਹ ਜਿਹੜਾ ਏਰੀਆ ਹੈ ਇੱਥੇ ਕੰਸਟਰਕਸ਼ਨ ਨਹੀਂ ਹੋ ਸਕਦੀ ਫੋਰੈਸਟ ਦਾ ਏਰੀਆ ਉਹ ਤੁਹਾਨੂੰ ਉਹਨਾਂ ਨੇ ਇੱਕ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ 2009 ਚ ਇਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਅਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦੇ ਤੇ ਨਾਲ ਨਾਲ ਕਾਫੀ ਹੋਰ ਅਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਏ ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਵਾਰ ਦਾ ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ ਸੀਐਲਓ ਲੈ ਲੈ ਗਿਆ ਖੁਦ ਹੀ ਸੀਗੇ ਤਸੀਲੂ ਕੌਣ ਮਨਾ ਕਰ ਦੂਗਾ ਜਦੋਂ ਆਪ ਹੀ ਤਾਂ ਦੇਣਾ हालांकि पी एल पी एंज लैंड प्रिजरवे एक्ट उन्नीस सौ के तहत तो उत्थे कोई भी कमर्शियल एक्टि एक्टिविटी नहीं की जा सकती तो कंपनी ने अपरूवल ले लिया सत्त पॉइंट सताई तो भी है लगभग भीकड़ फॉरैस का जोड़ा 232009 ਨੂੰ ਅਪਰੂਵਲ ਲੈ ਲਿਆ ਜੀ ਕੀ ਤੋਂ ਲੈਣਾ ਸੀ ਆਪ ਹੀ ਗਵਰਨਮੈਂਟ ਸੀ ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ ਪੰਜਾਬ ਹੈਰੀਟੇਜ ਐਂਡ ਟੂਰਿਜ਼ਮ ਪ੍ਰੋਮੋਸ਼ਨ ਬੋਰਡ ਨੇ ਅਪਰੂਵਲ ਦਿੱਤਾ 16 12 2010 ਫਾਰ ਸੈਟਿੰਗ ਅਪ ਇਕੋ ਟੂਰਿਜ਼ਮ ਰਿਜ਼ੋਰਟ ਇਨ ਵਿਲੇਜ ਪੱਲਨਪੁਰ ਅਨਦਰ ਕੰਪਨੀ ਤਾਜ ਟਰੈਵਲ ਪ੍ਰਾਈਵੇਟ ਲਿਮਿਟਿਡ ਉਹਨੇ ਵੀ ਅਪਰੂਵਲ ਲੈ ਲਈ ਤੋਂ 93 2012 ਨੂੰ ਦੋਨੇ ਕੰਪਨੀ ਇਹਨਾਂ ਦੀਆਂ ਨੇ ਉਹਨੇ ਵੀ ਇਕੋ ਟੂਰਿਜ਼ਮ ਵਾਸਤੇ ਜਗ੍ਹਾ ਲਈ 23 ਕਨਾਲ 16 ਮਰਲੇ ਪੱਲਨਪੁਰਚੀ ਤੇ ਫਿਰ ਕੰਪਨੀ ਓਨਡ ਬਾਈ ਬਾਦਲ ਫੈਮਿਲੀ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਨੇ 23 ਕਨਾਲ 16 ਮਰਲੇ ਲੈਂਡ 57 2013 ਨੂੰ ਤਾਜ ਟ੍ਰੈਵਲ ਤੋਂ ਖਰੀਦ ਲਈ ਆਪਦੀ ਉਹ ਕੰਪਨੀ ਨੇ ਆਪਦੀ ਕੰਪਨੀ ਨੂੰ ਜ਼ਮੀਨ ਵੇਚਤੀ ਇਕੱਠੀ ਕਰ ਲਈ ਲਿਖੀ ਜਾਏ ਉਹਨਾਂ ਜੇ ਕੋਈ ਜੇ ਕੋਈ ਕੁਝ ਕੋਈ ਵੀ ਤੱਥ ਤੁਹਾਨੂੰ ਸਮਝ ਨਾ ਆਵੇ ਦੁਬਾਰਾ ਦੱਸ ਦੂੰਗਾ ਫਿਰ ਕਿੰਨਾ ਬਣ ਗਿਆ ਜੀ ਇਹ ਪਬਲਿਕ ਪ੍ਰਾਈਵੇਟ ਲਿਮਟਿਡ ਕੰਪਨੀ ਬਣاتی ਪਾਕਟ A 86 ਦੇ ਨਾਲ 16 ਮਰਲੇ ਪਾਕਟ B ਦੇ ਵਿੱਚ 55 ਦੇ ਨਾਲ 16 ਮਰਲੇ ਪਾਕਟ C ਜ 23 ਦੇ ਨਾਲ 16 ਮਰਲੇ ਟੋਟਲ 20.8 ਏਕੜ पॉकेट एच एटी सिक्स कैनाल एंड सोलह मरले पॉकेट बी फिफ्टी फाइव कैनाल एंड सोलह मरले पॉकेट सी ट्वेंटी थ्री कनाल एंड सोलह मरले टोटल टू पॉइंट एट 8.42 हेक्टेयर एट पॉइंट फोर टू हैक्टेयर जमीन किटी होगी बी बी इक्की किले मेजॉरिटी ऑफ द शेयर ऑफ मैट्रो इको ग्रीन रिजोर्ट लिमिटेड एक कि ने जी बादल परिवार ਸੁਖਬੀਰ ਬਾਦਲ ਕੋਲ 183225 ਸ਼ੇਅਰ ਨੇ ਇਸ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ 100 ਰੁਪਿਆ ਕੀਮਤ ਦੇ 183225 ਸ਼ੇਅਰ ਮਿਸਸ ਹਰਸਿਮਰਤ ਕੌਰ ਬਾਦਲ ਕੋਲ 81500 ਸ਼ੇਅਰ ਨੇ 100 ਰੁਪਿਆ ਉਹਦੀ ਕੀਮਤ ਹੈ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਕੋਲੇ 5350 ਸ਼ੇਅਰ ਨੇ ਸੋ ਜਿਹੜੀ ਇਹਨੂੰ ਨਿਰਮਾਣ ਕਰਨ ਦੀ ਕੰਸਟਰਕਸ਼ਨ ਦੀ ਐਕਟੀਵਿਟੀ ਜਿਹੜੀ 27 5 13 ਨੂੰ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ ਉਹਦੀ ਕਮਰਸ਼ੀਅਲ ਐਕਟੀਵਿਟੀ 1 ਕਚਾਰ 2016 ਨੂੰ ਸ਼ੁਰੂ ਹੋ ਜਾਂਦੀ ਹੈ ਤਾਂ ਰਿਜ਼ੋਰਟ ਜਿਹੜਾ ਉਹ ਉਬਰਾਏ ਸੁਖ ਬਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ ਹੁਣ ਆ ਜਾਂਦੇ ਆ ਜੀ ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਐ ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ ਮੇਰੇ ਕੋਲੇ ਸਾਰਾ ਕਾਗਜ਼ ਹੈ ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ ਮੈਂ ਗੱਲ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ ਈਕੋ ਟੂਰਿਜ਼ਮ ਦੀ ਉਹ ਚ ਹੋਰ ਕੋਈ ਹੋਟਲ ਨਹੀਂ ਆਇਆ ਇਕੱਲਾ ਇਹਨਾਂ ਦਾ ਹੀ ਸੀ ਬਸ ਇੱਕੋ ਹੋਟਲ ਵਾਸਤੇ ਅੰਨੇ ਪਾਲਿਸੀ ਬਣਾਈ ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ ਐਸ ਐਸਜੀ ਐਸਟੀ ਯਾਨੀ ਕਿ ਸਟੇਟ ਦਾ ਜੀਐਸਟੀ ਤੇ ਵੈਟ 75% ਪਲੱਸ ਵੈਟ 75% ਐਸਜੀ ਐਸਜੀਐਸਟੀ ਏ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗਜ਼ੈਂਪਲ ਦੇ ਦੋ ਸਾਨੂੰ ਇਹ ਦੀ ਸਾਨੂੰ ਟੈਕਸ ਨਾ ਲੱਗੇ ਮਾ ਵੀ ਕਿੰਨੇ ਚੰਲੇ ਕਰਾ ਲਿਆ ਫਾਰ 10 ইয়ারਜ਼ 10 ਸਾਲਾਂ ਵਾਸਤੇ ਸਟੇਟ ਦਾ ਜੀਐਸਟੀ ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊ ਗਵਰਨਮੈਂਟ ਨੂੰ ਟੋਟਲ ਕਿੰਨੇ ਦਾ ਬਣਦਾ 85 84 ਕਰੋੜ 84 ਲੱਖ 50 ਹਜ਼ਾਰ 85 ਕਰੋੜ 84 ਲੱਖ ਐਂਡ 50 ਹਜ਼ਾਰ ਕੱਲਾ ਵੈਟ ਤੇ ਜੀਐਸਟੀ ਦਾ ਇਸ ਹੋਟਲ ਤੇ ਨਹੀਂ ਲੱਗੂਗਾ ਜੀ ਇਲੈਕਟ੍ਰਿਸਿਟੀ ਡਿਊਟੀ ਕਿਉਂਕਿ ਗਰੀਬ ਪਰਿਵਾਰ ਹੈ ਕਿੱਥੋਂ ਭਰਨਗੇ ਬਿੱਲ ਇਲੈਕਟ੍ਰਿਸਿਟੀ ਡਿਊਟੀ 100% ਮਾਫ ਫਾਰ 10 ইয়ার্স ਪਰ ਐਨ ਨੂੰ ਕਿੰਨੀ ਮਿਲਣੀ ਹੈ 11 ਕਰੋੜ 44 ਲੱਖ 60 ਹਜ਼ਾਰ ਰੁਪਇਆ 11 ਕਰੋੜ 44 ਲੱਖ 60000 ਦੈਨ ਹੋਟਲ ਵੱਡਾ ਹੈ ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਇਹ ਵੀ ਨਹੀਂ ਕਰਨੀ ਸੀ ਦੇਣੀ ਇਹ ਵੀ ਕਰਾ ਲਈ ਜੀ 10 ਸਾਲਾਂ ਵਾਸਤੇ 11 ਕਰੋੜ 43 ਲੱਖ 60000 ਟੋਟਲ ਹੋ ਗਿਆ ਜੀ 1 ਅਰਬ 8 ਕਰੋੜ 73 ਲੱਖ 70000 ਜਾਣੀ ਕਿ 108 ਕਰੋੜ 73 ਲੱਖ 70000 ਅਰਬਾਂ ਚ ਹੋ ਗਿਆ ਨਾ ਫਿਰ 10 ਸਾਲਾਂ ਵਾਸਤੇ ਉਹਦਾ ਪੀਰੀਅਡ ਕਿਹੜਾ 11 5 2015 ਤੋਂ 10 5 2025 108 ਕਰੋੜ 1 ارب ਜਾਨੀ ਕਿ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਟੈਕਸ ਨਹੀਂ ਦੇਣਾ ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ ਇਹ ਗਾਰੇ ਚ ਨਹੀਂ ਲੱਗੀਆਂ ਇਹ ਲੋਕਾਂ ਦੇ ਖੂਨ ਚ ਲੱਗੀਆਂ ਹੋਈਆਂ ਨੇ ਆ ਸਾਹਮਣੇ ਆ ਹੋਰ ਕਿਸੇ ਹੋਟਲ ਨੂੰ ਇਹ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ ਸਿਰਫ ਆਪਣੇ ਹੀ ਬਿਜ਼ਨਸ ਨੂੰ ਵਧਾਉਣ ਵਾਸਤੇ ਉਧਰਲੇ ਪਾਸੇ ਨੂੰ 6 ਸਲੇਨ ਸੜਕਾਂ ਵੀ ਕੱਢੀਆਂ ਗਈਆਂ ਉਧਰਲੇ ਪਾਸੇ ਨੂੰ 에어ਪੋਰਟਰ ਤੋਂ ਵੀ ਸਿੱਧੀ ਰੋਣ ਇੱਕ ਹੁਕਮ ਦਿੱਤਾ ਕਿ ਸਾਡਾ ਹੋਟਲ ਚੱਲ ਜੇ ਤੇ 4 ਕਰੋੜ 13 ਲੱਖ ਰੁਪਏ ਚ ਸੜਕ ਵੀ ਬਣਵਾਈ ਵਿੱਚ ਉਹ ਉਹ ਹਮਾੜਾ ਤੋਂ ਬਣਵਾਈ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਕਹਿੰਦੇ ਰਸਤਾ ਨਹੀਂ ਹੈਗਾ ਉਹ ਸੜਕ ਬਣਾਉਂਦੇ ਉਹ ਸੜਕ ਹੁਣ ਕੀ ਹੈ ਇਧਰਲੇ ਪਾਸੇ ਜਿਹੜੇ ਇਹਨਾਂ ਦੀ ਬਿਲਡਿੰਗ ਹੈ ਉਹ ਜਿਹੜੀ ਹੈ ਇੱਟਾਂ ਵਾਲੀ ਹੈ ਸੜਕ ਜਾਂਦੀ ਹੈ ਇੱਕ ਛੋਟੀ ਜੀ ਵਿੱਚੋਂ ਉੱਥੇ ਟੈਂਟ ਵਾਲਾ ਸੜਕਾਂ ਵੀ ਉਹਨਾਂ ਇਹ ਹੀ ਸਰਕਾਰੀ ਬਣਾ ਕੇ ਦੇਵੇ ਤੇ ਹੁਣ ਪੰਜਾਬ ਬਚਾਓ ਕਹਿੰਦੇ ਨੇ ਤੇ ਫਿਰ ਜਿੰਨੇ ਵੀ ਆ ਪਾਲਿਸੀ ਹੈ ਮੈਂ ਤੁਹਾਨੂੰ ਦੇ ਦੂੰਗਾ ਸਾਰੀ ਪੰਜਾਬ ਇਕੋ ਟੂਰਿਜ਼ਮ ਪਾਲਿਸੀ 2009 ਜਦੋਂ ਰਾਜ ਸੀ ਆ ਸਾਰਾ ਕੁਝ ਜਿਹੜਾ ਉਹ ਆਪਣੇ ਪੱਖ ਦਾ ਇਹਨਾਂ ਦਾ ਕਿ ਆ ਨਹੀਂ ਕਰ ਸਕਦੇ ਆ ਹੋ ਸਕਦਾ ਆ ਨਹੀਂ ਹੋ ਸਕਦਾ ਇਹ ਟੋਟਲ ਜਿਹੜਾ ਨਾ ਕਨਫਲਿਕਟ ਆਫ ਇੰਟਰਸਟ ਹੈ ਮਿਸ ਯੂਜ਼ ਆਫ ਪਾਵਰ ਹੈ ਕਹਿੰਦੇ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ ਕੈਬਨਟ ਬੁਲਾ ਕੇ ਕੰਸਟਰਕਸ਼ਨ ਹੋ ਸਕਦੀ ਐ ਪਾਸ ਕਰਾ ਲਿਆ ਹੋਟਲ ਬਣਾਣਾ ਸ਼ੁਰੂ ਹੋ ਗਿਆ ਜਦੋਂ ਆਖਰੀ ਇੱਟ ਲੱਗੀ ਬਣ ਗਿਆ ਕੈਬਨਟ ਬੁਲਾ ਕੇ ਕਦੇ ਵੀ ਨਹੀਂ ਹੋਣੀ ਹੋ ਸਕਦੀ ਬਸ ਆਪਣੇ ਬਸ ਜਿਹੜਾ ਸੁੱਖ ਵਿਲਾਸ ਹੀ ਬਣੂਗਾ ਸੋ ਸੁੱਖ ਵਿਲਾਸ ਨਾਲ ਸੰਬੰਧਿਤ ਆ ਜਿਹੜੇ ਡਾਕੂਮੈਂਟ ਨਿਕਲੇ ਨੇ ਇਹਦੇ ਵਿੱਚ ਹਜੇ ਬਹੁਤ ਕੁਝ ਹੋਰ ਵੀ ਨਿਕਲੂਗਾ ਕਿਉਂਕਿ ਆਪਣੀ ਦੀ ਸਰਕਾਰ ਚ ਹੀ ਆਪਣੇ ਆਪ ਹੀ ਪਰਮਿਸ਼ਨਾਂ ਦੇਣੀਆਂ ਸੀ ਤੇ ਇਹਦਾ ਜਵਾਬ ਪਤਾ ਨਹੀਂ ਕਦੋਂ ਕੀ ਦੇਣਗੇ ਵਾਈਲਡ ਲਾਈਫ ਵਿਊਇੰਗ ਰਿਵਰ ਕਰੂ ਸਭ ਕੁਝ ਕਰਵਾ ਲਿਆ ਉੱਥੇ ਤੇ ਹਰ ਵਲ ਇਕੋ ਟੂਰਿਜ਼ਮ ਵੀ ਨਾਮ ਦੇਤਾ ਉਹਨੂੰ ਸੋ ਜਿੰਨੀਆਂ ਵੀ ਗਾਈਡਲਾਈਨਸ ਨੇ ਫੋਰੈਸਟ ਨਾਲ ਲੇਟਡ ਸਾਰੀਆਂ ਉਹਨਾਂ ਨੇ ਆਪਣੇ ਹੱਕ ਚ ਕਰਾ ਲੀਆਂ ਤੇ ਮਿਨਿਮਮ 2.5 ਏਕੜ ਦੀ ਲੈਂਡ ਜਿਹੜੀ ਹੈ ਮੈਂਟਰੀ ਕਰਤੀ ਕਿ 2.5 ਏਕੜ ਤੋਂ ਥੱਲੇ ਨਹੀਂ ਹੋਣੀ ਚਾਹੀਦੀ ਦੁਬਾਰਾ ਕਰ ਲਓ ਜਦੋਂ ਹੋਰ ਕੋਈ ਹੋਟਲ ਆਉਣਾ ਹੀ ਨਹੀਂ ਉੱਥੇ ਪਾਣੀ ਨਹੀਂ ਦੇਣਾ ਤਾਂ ਫਿਰ ਉਹ ਉਹਦਾ ਇਸ ਅਮੈਂਡਮੈਂਟ ਦਾ ਕੋਈ ਫਾਇਦਾ ਨਹੀਂ ਰਿਹਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹ ਫਿਗਰ ਰੱਖ ਰਿਹਾ ਦੁਬਾਰਾ ਦੱਸ ਦੇਣਾ ਏ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਇਹ ਇਹਨਾਂ ਦਾ ਹੋਟਲ ਦਾ ਨਾਮ ਹੈ ਵੈਸੇ ਉਹਨੂੰ ਸੁਖ ਵਿਲਾਸ ਉਭਰਾਏ ਨਾਲ ਮਿਲ ਕੇ ਚਲਾ ਰਿਹਾ ਅੱਜਕੱਲ ਤੇ ਇਹਦੇ ਵਿੱਚ ਹਾਂਜੀ ਇਹਦੇ ਵਿੱਚ ਪਹਿਲਾਂ ਮੁਰਗੀ ਖਾਨਾ ਸੀ ਬਾਅਦ ਚ ਬਦਲ ਕੇ हां ਉਥੇ মুরਗੇ ਵੱਢਣੇ ਸ਼ੁਰੂ ਕਰਤੇ ਤੇ 1.8 ਕਰੋੜ 73 ਲੱਖ ਰੁਪਇਆ ਕਹਿੰਦੇ ਗਰੀਬ ਪਰਿਵਾਰ ਹੈ ਸਾਥੋਂ ਦਿੱਤਾ ਨਹੀਂ ਜਾਣਾ ਸੋ ਮਾਫ ਲੋਕਾਂ ਦਾ ਪੈਸਾ ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ ਬਾਕੀਆਂ ਤੇ ਲੱਗੂਗਾ ਠੀਕ ਹੈ ਜੀ ਮੈਨੂੰ ਲੱਗਦਾ ਸੁਣਿਆ ਮੈਂ ਤਾਂ ਕਦੇ ਦੇਖਿਆ ਨਹੀਂ ਉੱਪਰੋਂ ਦੇਖਿਆ ਕਈ ਵਾਰੀ ਹੈਲੀਕਾਪਟਰ ਦੇ ਉੱਪਰ ਕਿ 4 ਤੋਂ 5 ਲੱਖ ਰੁਪਇਆ ਇੱਕ ਰਾਤ ਦਾ ਕਰਾਇਆ ਵੀ ਹੈ ਹਰ ਇੱਕ ਕਮਰੇ ਦੇ ਪਿੱਛੇ ਪੂਲ ਹੈ ਸੋ ਆਪ ਦਾ ਪਰਸਨਲ ਪੂਲ ਸੋ ਇਹ ਕੰਮ ਇਹਨਾਂ ਨੇ ਗਰੀ ਪਰਿਵਾਰ ਨੇ ਕੀਤੇ ਨੇ ਜੀ ਤੇ ਮੇਰੇ ਕੋਲੇ ਕੱਲੇ-ਕੱਲੇ ਡਿਪਾਰਟਮੈਂਟ ਦੀ ਵੀ ਪਈ ਹੈ ਕਿ 10 ਸਾਲ ਦੀ ਇੰਜੈਕਸ਼ਨ ਹੈ 10 ਸਾਲ ਦੀ ਬਿਜਲੀ ਦੀ ਪਈ ਹੈ ਸਾਰੇ ਅਫਸਰਾਂ ਦੇ ਸਾਈਨ ਪਏ ਨੇ ਅਫਸਰ ਕੀ ਕਰਨ ਜੇ ਉਹ ਕਹਿਣਾ ਵੀ ਆਹ ਕਰ ਦੋ ਸਾਈਨ ਕੀ ਜਿਹੜਾ ਜਿਹੜਾ ਐਂਗਜਮਪਸ਼ਨ ਹੈ 11 5 2015 11 ਮਈ 2015 ਤੋਂ ਲੈ ਕੇ 10 ਮਈ 2025 ਮਾਦਬ ਸ਼ੇਅਰ ਤਾਂ ਕਿਸ ਹਿਸਾਬ ਨਾਲ ਸੀ ਕਿ ਸ਼ੇਅਰ ਵੀ ਇਹਨਾਂ ਵੱਡੇ ਫਿਰ ਜਦੋਂ ਪ੍ਰਾਈਵੇਟ ਲਿਮਿਟਿਡ ਕੰਪਨੀ ਬਣਾ ਲਈ ਆਪ ਹੀ ਸ਼ੇਅਰ ਕਰ ਲੈ ਸਾਰੇ ਉਹਦੇ ਚ ਜਿਨਨੇ ਮੈਨੂੰ ਦੱਸਿਆ ਕਿ 1 ਲੱਖ 83000 ਦੇ ਨੇੜੇ ਤੇੜਾ ਤਾਂ ਹੈਗੇ ਨੇ ਸੁਖਵੀਰ ਬਾਦਲ ਦੇ ਨਾਮ ਤੇ ਤੇ 183225 ਸੁਖਵੀਰ ਬਾਦਲ ਦੇ ਨਾਮ ਤੇ ਹਰਸਿਮਰਤ ਕੌਰ ਦੇ ਨਾਮ ਤੇ 81500 ਸ਼ੇਅਰ ਨੇ ਤੇ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਦੇ ਨਾਮ ਤੇ 5350 ਸ਼ੇਅਰ ਨੇ ਕੰਸਟਰਕਸ਼ਨ ਕੀਤੀ ਸ਼ੁਰੂ ਹੋਈ ਸੀ 27 5 2013 ਨੂੰ ਤੇ ਮਤਲਬ ਹੋਟਲ ਚੱਲਣ ਲੱਗ ਗਿਆ ਜਾਂ ਓਪਨ ਕਰਤਾ ਪਬਲਿਕ ਆਪਣੇ ਕਮਰਸ਼ੀਅਲ ਐਕਟੀਵਿਟੀ ਵਾਸਤੇ 1 4 2016 ਨੂੰ ਅੱਜਕੱਲ ਇਹ ਉਬਰਾਏ ਸੁਖ ਵਿਲਾਸ ਰਿਜ਼ੋਰਟ ਤੇ ਸਪਾ ਦੇ ਨਾਂ ਤੇ ਚੱਲਦਾ ਬਿਲਕੁਲ ਹੋਊਗੀ ਕਾਰਵਾਈ ਕਿਹੜੇ ਕਿਹੜੇ ਐਕਟ ਉਹਨਾਂ ਨੇ ਮਿਸਯੂਜ਼ ਕੀਤੇ ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ ਸਿਰਫ ਆਪਣੇ ਲਈ ਬਣਾਈ ਗਈ ਤੇ ਪੈਸਾ ਕਿੱਥੋਂ ਜਿਹੜਾ ਆਇਆ ਤੇ ਕਿਵੇਂ ਸੀਐਲਯੂ ਲੈ ਗਏ ਫੋਰੈਸਟ ਡਿਪਾਰਟਮੈਂਟ ਨਾਲ ਕਿਹੜੇ-ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ ਆਹ ਕਰੋ ਆ ਨਾ ਦਿਓ ਆ ਪਰਮਿਸ਼ਨ ਦਿਓ ਆ ਕਰੋ ਇਹ ਤਾਂ ਦੇਖੋ ਅਸੀਂ ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਕਿ ਮੈਂ ਕੋਈ ਕੋਈ ਘੰਟੇ ਦੀ ਖਬਰ ਬਣਾਉਣ ਵਾਸਤੇ ਥੋੜੀ ਆਇਆ ਹਾਂ ਤੁਹਾਡੇ ਸਾਹਮਣੇ ਕਾਰਵਾਈ ਹੋਊਗੀ ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ ਮੈਂ ਪਹਿਲਾਂ ਕਹਿੰਦਾ ਰਿਹਾ ਕਿ ਪਹਾੜਾਂ 'ਚ ਬਹੁਤ ਕੁਝ ਲੁਕਿਆ ਪਿਆ ਤੇ ਆਹ ਦੇਖ ਲਓ ਅਜੇ ਅੱਧਾ ਪਹਾੜ ਵੀ ਨਹੀਂ ਫਰੋਲਿਆ ਕਈ ਤੌੜੀ ਕਾਰਵਾਈ ਵਿੱਚ ਰਿਕਵਰੀ ਪੈਦਾ ਕਰੇਗੀ ਦੇਖੋ ਲੀਗਲੀ ਤਾਂ ਜਿਹੜੇ ਸਾਨੂੰ ਲੀਗਲ ਐਡਵਾਈਸ ਕਿ ਦਿੱਤੀ ਹੈ ਕਿ ਪਾਲਿਸੀ ਫਾਰ 1 ਫੈਮਿਲੀ ਓਨਲੀ ਸਿਰਫ ਆਪਣੇ ਹੀ ਉਸ ਹੋਟਲ ਨਾਲ ਰਿਲੇਟਡ ਹੀ ਸਾਰੀ ਪਾਲਿਸੀ ਹੈ ਨਾ ਜੀ ਕਿਸੇ ਹੋਰ ਹੋਟਲ ਨੂੰ ਨੇੜੇ ਤੇੜੇ ਵੀ ਨਹੀਂ ਹੋਏ ਜੀ ਅਗਰ ਪਤਾ ਕੀਤਾ ਕਿ ਇਸ ਪਾਲਿਸੀ ਨਾਲ ਕਿਸੇ ਹੋਰ ਨੂੰ ਕੋਈ ਫਾਇਦਾ ਹੋਇਆ ਉਹ ਉਸ ਇਲਾਕੇ 'ਚ ਜਿਸ ਇਲਾਕੇ ਵਾਸਤੇ ਪਾਲਿਸੀ ਹੈ ਨੋ ਇਕੋ ਟੂਰਿਜ਼ਮ ਨਾਲ ਕੁਝ ਕੀਤਾ ਹੀ ਨਹੀਂ ਜੀ ਕਿਤੇ ਰੋਹਿਤ ਜੀ ਥੋੜਾ ਜਿਹਾ ਇੰਤਜ਼ਾਰ ਕਰੋ ਇਹ ਮੈਂ ਪੱਕੇ ਪੈਰੀਂ ਹੱਥ ਪਾਣਾ ਉਹ ਨਾ ਮੈਂ ਕੱਚੀ ਪੈਰੀਂ ਨਹੀਂ ਪਾਉਂਦਾ ਠੀਕ ਹੈ ਨਾ ਇਹ ਕਾਗਜ਼ ਜਿਹੜੇ ਮੈਂ ਤੁਹਾਡੇ ਸਾਹਮਣੇ ਦਿੱਤੇ ਨੇ ਇਹਨਾਂ ਸਿੰਪਲ ਇਹਦੇ ਚੋਂ ਇਹ ਸੈਂਟਰਲ ਆਈਡੀਆ ਹੀ ਨਿਕਲਦਾ ਹੈ ਕੇਂਦਰੀ ਭਾਵ ਕੇ ਆਪ ਪਹਿਲਾਂ ਜ਼ਮੀਨ ਖਰੀਦੀ ਆਪਦੀ ਹੋਰ ਕੰਪਨੀ ਦੇ ਨਾਂ ਤੇ ਫਿਰ ਖਰੀਦੀ ਤਾਜ ਟਰੈਵਲ ਦੇ ਨਾਂ ਤੇ ਫਿਰ ਤਾਜ ਟਰੈਵਲ ਤੋਂ ਆਪ ਖਰੀਦ ਲਈ ਫਿਰ ਇਕੱਠੇ ਕਰਕੇ ਉਸ ਤੋਂ ਬਾਅਦ ਪਾਲਿਸੀ ਬਣਾ ਕੇ ਤੇ ਸਰਕਾਰ ਦੇ ਹਰੇਕ ਡਿਪਾਰਟਮੈਂਟ ਨੂੰ ਕਿਹਾ ਐਗਜ਼ਮਪਟ ਕਰੋ ਸਾਨੂੰ ਇਸ ਟੈਕਸ ਤੋਂ ਬਿਜਲੀ ਤੋਂ ਵੈਟ ਤੋਂ ਜੀਐਸਟੀ ਤੋਂ ਲਗਜ਼ਰੀ ਟੈਕਸ ਤੋਂ ਤੇ ਐਨੂਅਲ ਜਿਹੜੀ ਲਾਇਸੈਂਸ ਫੀਸ ਹੈ ਉਹ ਤੋਂ ਐਗਜ਼ਮਪਟ ਕਰਾ ਲਿਆ। ਸੀਐਫ ਸਾਹਿਬ ਹੁਣ ਤੁਹਾਨੂੰ ਬਾਲ ਗੋਸੇਰਾਂ ਤੇ ਨੀਤੀਆਂ ਤੇ ਕਾਰਵਾਈ ਵੀ ਕਿਹਾ ਵੀ ਇਹ ਜਿਹੜੀਆਂ ਕਾਰਵਾਈਆਂ ਹੋਈਆਂ ਤੁਸੀਂ ਕਿਹਾ ਵੀ ਅਫਰਮ ਤੇ کہہ ਦਿੱਤਾ ਜਾਂਦਾ ਕਿ ਇਹ ਕਰੋ ਅਫਰਮ ਮਜਬੂਰ ਹੋ ਜਾਂਦੇ ਕਰਨ ਕਿ ਅਫਸਰਾਂ ਦੀ ਜਵਾਬਦੇਹੀ ਤੈਅ ਹੋਏ ਕਿਉਂਕਿ ਬਿਊਰੋਕਰੇਟ ਆਮ ਤੌਰ ਤੇ ਫਸਦੇ ਨਹੀਂ ਹੁੰਦੇ ਕਿਸਣਾ ਚ ਕੀ ਉਹ ਵੀ ਇਹਦੇ ਵਿੱਚ ਦੇਖੋ ਜੀ ਜਦੋਂ ਸਾਰਾ ਕੁਝ ਇਹ ਲੀਗਲੀ ਅਸੀਂ ਮਣਜੋ ਹਾਈ ਕੋਰਟ ਜਾਂ ਜਿੱਥੇ ਵੀ ਜੋ ਵੀ ਅਸੀਂ ਐਕਸ਼ਨ ਲੈਣਾ ਤਾਂ ਉਹਦੇ ਵਾਸਤੇ ਜੋ ਵੀ ਜ਼ਿੰਮੇਦਾਰ ਹੈ ਨਾ ਉਹਨੂੰ ਕਾਰਵਾਈ ਤਾਂ ਉਹਨੂੰ ਸਵਾਲ ਜਵਾਬ ਪੁੱਛ ਕੇ ਚੋਊਗੀ ਵੀ ਕਿਹੜੇ ਕਾਰਨ ਸੀ ਤੈਨੂੰ ਤੁਹਾਨੂੰ ਇਹ ਪਾਲਿਸੀ ਇੱਕਦਮ ਬਣਾਉਣੀ ਪੈਗੀ ਫਿਰ ਬਾਅਦ ਵਿੱਚ ਬੰਦ ਕਰਨੀ ਪੈਗੀ ਇੰਨਾ ਇੰਨੀ ਇੰਨੀ ਐਗਜ਼ੈਂਪਸ਼ਨ ਤੁਸੀਂ ਬਿਜਲੀ ਬਿਜਲੀ ਪੰਜਾਬ ਦੇ ਲੋਕਾਂ ਲਈ ਫ੍ਰੀ ਕਿਉਂ ਨਹੀਂ ਕੀਤੀ ਇੱਕ ਬਹੁਤ ਵੱਡੇ ਹੋਟਲ ਲਈ ਤੁਸੀਂ 11 ਕਰੋੜ ਰੁਪਏ ਦੀ ਬਿਜਲੀ ਫ੍ਰੀ ਕਰ ਰਹੇ ਹੋ ਜਾਜੇ ਉਹ ਬਿੱਲ ਭਰਨਗੇ ਤਾਂ ਉਨ ਵਾਪਸ ਦੇਣਾ ਪੈਣਾ ਉਹਨਾਂ ਨੂੰ ਸਰਕਾਰ ਨੂੰ ਕਿੱ사 ਵਾਪਸ ਦੇਣਾ ਸੋ ਇਹਦੀ ਅਸੀਂ ਜਾਂਚ ਕਰਾਂਗੇ ਇੱਕ ਜਾਣਾ ਇੱਕ ਜਾਣਾ ਮੇਰਾ ਦੂਸਰੇ ਇਲਾਕੇ ਚ ਬਿਲਕੁਲ ਕੰਸਟਰਕਸ਼ਨ ਜਿਹੜੀ ਐ ਤਾਂ ਪੀਐਸਸੀ ਐਕਸੀਟਿਊਟਰ ਦਾ ਉਹ ਸਭ ਤੇ ਲਾਗੂ ਹੁੰਦਾ ਇਹ ਨਗਰ ਕੌਂਸਲ ਨੇ ਇੱਕ ਕੰਮ ਤਾਂ ਤਾਈਂ ਪੂਰਾ ਤੇ ਨਹੀਂ ਹੋ ਰਹੀਆਂ ਕਿਆਂ ਕਿਉਂਕਿ ਉਸ ਮੁਤਾਬਕ ਤੁਹਾਨੂੰ ਅਸੀਂ ਸਾਰਾ ਪਾਲਿਸੀ ਦੇ ਦਾਂਗੇ ਸਾਰੀ ਪਾਲਿਸੀ ਅਸੀਂ ਤੁਹਾਨੂੰ ਮੈਂ ਕਹੂੰਗਾ ਨਵਨੀਤ ਜੀ ਤੁਹਾਨੂੰ ਸਾਰੀ ਪਾਲਿਸੀ ਦਾ ਸਾਰਾ ਤੁਹਾਨੂੰ ਬਾਇਓ ਡਾਟਾ ਸਾਰਾ ਕਦੋਂ ਬਣੀ ਕੰਪਨੀ ਕਦੋਂ ਪਾਲਿਸੀ ਆਈ ਕਦੋਂ ਪਾਲਿਸੀ ਲਾਗੂ ਹੋਈ ਸਾਰਾ ਕੁਝ ਤੁਹਾਨੂੰ ਵਿਦ ਡੇਟਸ ਤੇ ਆਪਣੀ ਪੀਰੀਅਡ ਸੀ ਮੋਸਟਲੀ ਇਹਨਾਂ ਦਾ ਆਪਣਾ ਸਰਕਾਰ ਸੀ ਉਸ ਵੇਲੇ ਜਦੋਂ ਬਣਾਇਆ ਇਹਨਾਂ ਨੇ ਤੁਸੀਂ ਜੀਸੀਬੀਆਂ ਦੇਖਣੀ ਚਾਹੁੰਦੇ ਹੋ ਤੁਹਾਡੀ ਤਮੰਨਾ ਪੂਰੀ ਹੋ ਜਾਊਗੀ ਜੀ ਨਹੀਂ ਇਹ ਤਾਂ ਨਾ ਭਾਜਪਾ ਦਾ ਕੀ ਹੁਣ ਚਕਰਾ ਦੀ ਹਾਜ਼ਰੀ ਦਾ ਟਿਨਿਓਰ ਨਿਕਲ ਗਈ ਸੀ ਐਮ ਸਰ ਤੁਸੀਂ 2015 ਤੋਂ ਵਿਕਰ ਕੀਤਾ ਨਾ ਕਾਂਗਰਸ ਦੀ ਕੈਪਟਨ ਦੀ ਵੀ ਟਿਨਿਓਰ ਇਹਦੇ ਵਿੱਚ ਨਿਕਲ ਗਈ ਕਿ ਉਹਦੀ ਉਹਦੀ ਵੀ ਤੇ ਫਿਰ ਜਦੋਂ ਨਹੀਂ ਨਹੀਂ ਪਤਾ ਕਿ ਕਿਹੜੇ ਇਹੋ ਜਿਹੇ ਕਿਹੜਾ ਕੰਮ ਹੈ ਜੀ ਜਿਨ੍ਹਾਂ ਦੀ ਇਨਵੋਲਵਮੈਂਟ ਨਹੀਂ ਸੀ ਆਪਸ ਇਕੱਠੇ ਤਾਂ ਹੈਗੇ ਸੀ ਉਹਨੇ ਚੈੱਕ ਹੀ ਨਹੀਂ ਕੀਤਾ ਕੁਝ ਉਹ ਤਾਂ ਆ ਹੁਣ ਅਸੀਂ ਪੇਸ਼ ਕਰ ਰਹੇ ਹਾਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦਾ ਜੱਬਰ ਗਾੜੀ ਦਾ ਪਹਿਲਾਂ ਉਹਦੇ ਵਿੱਚ ਕਾਂਗਰਸ ਦੀ ਟਿਨਿਓਰ ਵੀ ਪਹਿਲਾਂ ਹੀ ਨਿਕਲ ਗਈ ਆਪਸ 'ਚ ਤਾਂ ਰਲੇ ਹੋਏ ਸੀਗੇ ठीक है. हाँ, है ना सिस्म वाला महल है हाँ देखो आपस गुढ़ी भी ने उ देखो है ना थोड़ा जा थोड़ा जा रुक जो का ना करो मतलब सब की बारी आओ हु? ਮੈਂ ਉਲਝਦਾ ਓਰਿਜినਲ ਲੱਗਦਾ ਤੁਹਾਨੂੰ ਓਲਝਾ ਸਕਦੇ ਦਾ ਲਫ਼ਜ਼ ਹੀ ਵਧੀਆ ਨਹੀਂ ਹੈਗਾ ਤੁਹਾਡਾ ਹਾਂ ਤੂੰ ਐਸੀ ਇਹ ਕਹਿ ਸਕਦੇ ਹੋ ਕਿ ਤੁਹਾਡੇ ਇਦਾਂ ਕੇਸ ਕਰਸ ਕਰ ਦੇਣ ਕੇਸ ਮੈਂ ਤਾਂ ਹੁਣ ਜਦੋਂ ਜਦੋਂ ਜਾਊਂਗਾ ਹੁਣ ਜਦੋਂ ਮੈਨੂੰ ਸਮਨਤਾ ਮਿਲੋਗੇ ਮੈਂ ਇਹ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨਹਿਰ ਤਾਂ ਛੋਟੀ ਜਿਹੀ ਗੱਲ ਹੈ ਇਹ ਆ ਵੀ ਦੇਖੋ ਹਜੇ ਬਸਾਂ ਵਾਲਾ ਪਿਆ ਹੈ ਹਜੇ ਹਜੇ ਹੋਰ ਬਹੁਤ ਕੁਝ ਪਿਆ ਹੈ ਬੇਨਾਮੀ ਜਿਹੜੀਆਂ ਇਹਦੇ ਚ ਵੀ 4-5 ਜਿਹੜੀਆਂ ਅਸੀਂ ਪਤਾ ਕੀਤਾ ਕਿ 4-5 ਆਪਣੀ ਦੋਸਤ ਮਿੱਤਰ ਨੇ ਮੁਖਸਰ ਵੱਲ ਦੇ ਜਿਹੜੇ ਇਹ 파ਟਨਰ ਨੇ ਸੋ ਆਪਣੇ ਵੱਲੋਂ ਤਾਂ ਇਹ ਕੀਤਾ ਬਹੁਤ ਵੀ ਅਸੀਂ ਸਾਨੂੰ ਕੋਈ ਸੋਲਿਡ ਕਰਾਂਗੇ ਕੋਈ ਨਹੀਂ ਪਰ ਫਿਰ ਵੀ ਚੋਰ ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ ਸੋ ਇਹ 2000 ਆਪਣੀਤ ਨੇ ਉਰਜ ਸਤ ਤੋਂ ਸਤਕ ਰਹੇ ਨੇ ਇਹ ਉਦੋਂ ਬਣਿਆ ਸਾਰਾ ਕੁਝ ਤੇ ਅੱਜ ਉਹ ਕਹਿੰਦੇ ਪੰਜਾਬ ਬਚਾਓ ਯਾਤਰਾ ਫਿਰ ਤਾਂ ਕੀ ਤੋਂ ਬਚਾਓ ਯਾਤਰਾ ਆਏ ਫਿਰ ਇਹਨਾਂ ਨੂੰ ਤੇ ਬਚਾਉਣਾ ਸੀ ਪੰਜਾਬ ਸੋ ਇਸ ਗੱਲ ਦਾ ਇਕੱਲੀ ਇਹ ਤਾਂ ਕੱਲਾ ਸੁੱਖ ਵਿਲਾਸ ਦਾ ਨਾ ਇਕੋ ਮੈਟਰੋ ਰਿਜ਼ੋਰਟ ਦੇਖੋ ਕਹੇ ਜੇ ਨਾਂ ਰੱਖੇ ਨੇ ਸੰਤਾ ਦੱਸੇ ਸੁੱਖ ਵਿਲਾਸ ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਇਹਨਾਂ ਨੇ ਬੇਨਾਮੀ ਤੇ ਨਾਮੀ ਲੋਕਾਂ ਦੇ ਪੈਸੇ ਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾਈਆਂ ਨੇ ਪਹਿਲਾਂ ਵੀ ਅਸੀਂ ਕੱਢੀਆਂ ਨੇ ਬਹੁਤ ਸਾਰੀਆਂ ਅਫਸਰਾਂ ਦੀਆਂ ਜਾਂ ਜਿਹੜੇ ਪੋਲੀਟੀਕਲੀ ਸਟਰੋਂਗ ਬੰਦੇ ਨੇ ਜਾਂ ਕੋਈ ਲੀਡਰਾਂ ਦੇ ਨੇੜੇ ਬੰਦੇ ਨੇ 11000 ਏਕੜ ਦੇ ਨੇੜੇ ਤੇ ਅਸੀਂ ਹੋਂ ਤੱਕ ਸ਼ਾਮਲਾਡਜਾ ਫੋਰੈਸਟ ਦੀ ਜ਼ਮੀਨ ਛੁੜਵਾ ਚੁੱਕੇ ਹਾਂ 11000 ਏਕੜ ਦੀ ਜਿਹੜੀ ਬਿਜਲੀ ਮੁਕਤਾ ਕਰਤੀ ਉਹਨੇ ਆਪਾਂ ਬਾਕੀ ਤੇ ਚਲੋ ਟੈਕਸ ਤੇ ਬਿਜਲੀ ਵੀ ਤੁਸੀਂ ਮੁਕਤਾ ਲਿਖਿਆ ਹੋਇਆ ਜੀ ਬਿਜਲੀ ਦਾ ਬਿਜਲੀ ਡਿਪਾਰਟਮੈਂਟ ਦਾ ਵੀ ਇਹ ਨਾਲ 100% ਇਲੈਕਟ੍ਰਿਸਿਟੀ ਡਿਊਟੀ 100% ਉਹਦਾ ਉਹਦਾ ਬਣਦਾ ਟੋਟਲ ਅ ਇੱਕ ਮਿੰਟ 11 ਕਰੋੜ 44 ਲੱਖ 60 ਹਜ਼ਾਰ ਬਿਜਲੀ ਬੋਰਡ ਦਾ ਇਲੈਕਟ੍ਰੀ ਸਿ ਡਿਊਟੀ ਇਲੈਕਟ੍ਰੀ ਸਿ ਡਿਊਟੀ ਫॉर 10 ਇਅਰਸ ਉਹ ਹੀ 11 5 ਤੋਂ 10 5 25 ਤੱਕ ਸੇਮ ਸਰ ਉਸ ਟਾਈਮ ਡਿਸਟੈਂਸ ਸਰਕਾਰ ਇਹਨਾਂ ਨੇ ਛੂਡ ਦਿੱਤੀ ਮਲਟੀਪਲ ਡਿਪਾਰਟਮੈਂਟ ਅਸੀਂ ਇਨਵੋਲਵ ਸੀਗੇ ਮਲਟੀਪਲ ਮਿਨਿਸਟਰ ਵੀ ਇਨਵੋਲਵ ਹੋਣਗੇ ਸਿਰ ਸਾਰਾ ਵਾਈਟ ਸੁਪਰੀਮ ਬਾਦ ਜਾਂ ਸਾਰੇ ਮੰਤਰੀਆਂ ਖਿਲਾਫ ਹੋਣਗੇ ਸਾਰਾ ਕੁਝ ਜੋ ਜੋ ਵੀ ਬੰਦਾ ਇਹਦੇ ਵਿੱਚ ਇਨਵੋਲਵ ਹੈ ਉਹਨੂੰ ਜਿਸ ਜਿਸ ਲੈਵਲ ਤੱਕ ਜਿਸ ਪੱਧਰ ਤੱਕ ਉਹਦੀ ਇਨਵੋਲਵਮੈਂਟ ਹੈ ਉਹਨੂੰ ਬੁਲਾਇਆ ਜਾਊਗਾ ਬਕਾਇਦਾ ਉਹਦੇ ਜੋ ਵੀ ਜਦੋਂ ਮੈਂ ਸਾਰੇ ਹੀ ਕਹਤੇ ਜਦੋਂ ਸਾਰੇ ਹੀ ਕਹਤੇ ਜਦੋਂ ਸਾਰੇ ਕੈਬਨਿਟ ਤਾਂ ਫਿਰ ਜਦੋਂ ਕੈਬਨਿਟ ਬਣਾਈ ਸੀ ਸਾਰੇ ਮਿਨਿਸਟਰੀ ਬੈਠੇ ਹੋਣਗੇ ਉੱਤੇ ਜਦੋਂ ਕੈਬਨਿਟ ਚੋਂ ਪ੍ਰੂਵਲ ਲਈ ਸਾਰੇ ਮਿਨਿਸਟਰਾਂ ਦੀ ਸਹਿਮਤੀ ਹੋਣੀ ਇੱਕੋ ਪ੍ਰੋਜੈਕਟ ਹੈ ਨਾ ਪੂਰੇ ਪੰਜਾਬ ਦਾ ਜਿਹੜਾ ਪੂਰੇ ਦਾ ਮਾਫ ਕਰ ਪੂਰੇ ਇੱਕੋ ਇੱਕੋ ਪ੍ਰੋਜੈਕਟ ਨੇ ਇਹਦਾ ਇਸ ਦਾ ਫਾਇਦਾ ਲਿਆ ਜੀ ਇੱਕੋ ਪਾਲਿਸੀ ਦਾ ਬੋਰ ਕਿਸੇ ਦਾ ਨਹੀਂ ਆਇਆ ਜੀ ਨੇ ਇਹ ਤਾਂ ਕੱਲਾ 1 ਹੈ ਇਹਦਾ ਇੱਕ ਹੋਟਲ ਦਾ ਹੈ ਕਰਬ 8 ਕਰੋੜ ਹੋਰ ਜਿਹੜੇ ਕੀਤੇ ਨੇ ਸੋ ਇਹ ਇਹ ਇਹਹੀ ਤਾਂ ਮੈਂ ਪੁੱਛੂੰਗਾ ਨਾ ਬਾਅਦ ਚ ਕਿ ਭਾਈ ਕਰਜ਼ਾ ਜਿਹੜਾ ਲਿਆ ਸੀ ਉਹ ਕਿੱਥੇ ਲਾਇਆ ਹੈ ਸਰ ਇਹ ਪਾਲਿਸੀ ਇਹ ਪਾਲਿਸੀ ਤਾਂ ਇਹਨੇ ਫਾਇਦਾ ਲਿਆ ਇਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ ਪਾਲਿਸੀ ਬਣੀ ਹੋਈ ਕੋਰੀ ਨੇ ਸਾਰਾ ਸੀ ਜੀ ਦੇ ਹਿਸਾਬ ਨਾਲ ਸਲਾਹ ਕਰਕੇ ਲੀਗਲੀ ਜੇ ਕੋਈ ਵਿਧਾਨ ਸਭਾ ਚ ਲਿਆਉਣਾ ਪਿਆ ਬਿੱਲ ਵਿਧਾਨ ਸਭਾ ਚ ਲੈ ਕੇ ਆਵਾਂਗੇ ਜੇ ਜੇ ਕੈਬਿਨੇਟ ਚ ਲਿਆਉਣਾ ਪਿਆ ਕੈਬਿਨੇਟ ਚ ਲਿਆਵਾਂਗੇ ਪਰ ਤੁਹਾਨੂੰ ਮੈਂ ਦੱਸਣਾ ਚਾਹਨਾ ਕਿ 1 ارب 8 ਕਰੋੜ 70 ਲੱਖ 50000 ਰੁਪਇਆ ਜਨਤਾ ਦਾ ਪੈਸਾ ਗਰੀਬਾਂ ਦਾ ਇਹਨਾਂ ਨੇ ਆਪਣੇ ਹੋਟਲ ਲਈ ਮaaf ਕਰਵਾਇਆ ਤੇ ਅੱਜ ਉਹ ਜਿਹੜਾ সুইমিং ਪੂਲ ਹੈ ਉਹ ਚ ਸ਼ਾਇਦ ਪਾਣੀ ਘਟ ਹੈ ਉਹ ਚ ਲੋਕਾਂ ਦੇ ਗਰੀਬਾਂ ਦਾ ਖੂਨ ਜਦਾ ਸੋ कार्रवाई जो भी सख्त तो सख्त करनी पी असि करा हो जूगी जल्दी मैं कोई इस तरह दसदा हम जो कागज तैयार हो जाएंगे उस तो बाद कार्रवाई शुरू हो जूगी थ बुला लेंगे इतने नहीं कल ये छूट थोड़ी जो बाकी ले गए छूट वो भी तो वापस करवाएंगे ना क्यों वाए वो वो क्यों एलिजिबल है ओनली ओनली वन होटल वो क्यों एलिजिबल है और क्यों नहीं है बिजली किसी और बिजली ड्यूटी किसी और पे क्यों नहीं माफ है बैट और जीएसटी किसी और के लिए क्यों नहीं माफ है इंडस्ट्री के लिए क्यों नहीं माफ है इन्होंने ध्यान ही नहीं दिया अपने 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 काम के लिए जो मर्जी माफ़ करवा लिया कह रहे 2015 तो, हुई जे हुई। उसी तो डेट तो करेंगे ना जी जिस जिस डेट तो उन्होंने पैसा लेना शुरू किया वापस कि आ भी मा, मा, माफ आ भी माफ आ भी माफ सो इस करके ਮੈਂ ਕਹ ਜੀ ਹੁਣ ਅੱਜ ਤੁਹਾਨੂੰ ਦੱਸਤਾ ਅੱਜ 29 ਫਰਵਰੀ ਐ ਠੀਕ ਐ ਨਾ ਅੱਜ ਤੁਹਾਨੂੰ ਦੱਸਤਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕਾਰਵਾਈ ਹੁੰਦੀ ਰਹੂਗੀ ਤੁਹਾਡੇ ਟੀਵੀ ਕੈਮਰਾ ਰੈਂਕ ਤੇ ਤੁਹਾਡੀਆਂ ਕਲਮਾਂ ਰਹੀਂ ਜਨਤਾ ਸਾਹਮਣੇ ਜਾਂਦੀ ਰਹੂਗੀ ਬਹੁਤ-ਬਹੁਤ ਧੰਨਵਾਦ ਤੇ ਚਾਹ ਪਾਣੀ ਦਾ ਪ੍ਰਬੰਧ ਚਾਹ ਪਾਣੀ ਪੀ ਕੇ ਜਾਇਓ ਔਰ ਬਹੁਤ-ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਸ਼ਾਰਟ ਨੋਟਿਸ ਤੇ ਆਇਓ ਤੇ ਇਹ ਜਿਹੜਾ ਇਹਨਾਂ ਲਈ ਤਾਂ ਸੁੱਖ-ਵਿਲਾਸ ਐ ਪਰ ਪੰਜਾਬ ਦੀ ਜਨਤਾ ਲਈ ਇਹ ਦੁੱਖ-ਵਿਲਾਸ ਐ ਇਹ ਸਾਰਾ ਇੱਕ ਇੱਕ ਰੁਪਏ ਦਾ ਹਿਸਾਬ ਜਿਹੜਾ ਉਹ ਲਵਾਂਗੇ ਤੇ ਪੈਸਾ ਵਾਪਸ ਖਜ਼ਾਨੇ ਚ ਜਾਊਗਾ ਖਜ਼ਾਨੇ ਚੋਂ ਫੇਰ ਦੁਬਾਰਾ ਉਹਨਾਂ ਗਰੀਬ ਲੋਕਾਂ ਕੋਲ ਜਾਊਗਾ ਜਿਨ੍ਹਾਂ ਨੇ ਟੈਕਸ ਦਾ ਪੈਸਾ ਨਹੀਂ ਲਾਇਆ ਸੀ